ਲੁਧਿਆਣਾ ਪੱਛਮੀ ਦੀ ਉਪ ਚੋਣ ਵਿੱਚ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਗਈ। ਇਸ ਮੌਕੇ ANB ਦੇ ਪੱਤਰਕਾਰ ਨੇ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਮਮਤਾ ਆਸ਼ੂ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ।
ਦੋਸਤੋ, ਲੁਧਿਆਣੇ ਵਿੱਚ ਬਾਈ ਇਲੈਕਸ਼ਨ ਦਾ ਆਗਾਜ਼ ਹੋ ਚੁੱਕਾ ਹੈ। ਬਿਲਕੁਲ ਜੀ, ਜਿੱਥੇ ਆਮ ਆਦਮੀ ਪਾਰਟੀ ਨੇ ਆਪਣੀ ਸੀਟ ਅਨਾਉਂਸ ਕੀਤੀ ਹੈ ਸੰਜੀਵ ਅਰੋੜਾ ਦੇ ਨਾਮ ਤੇ, ਉੱਥੋਂ ਕਾਂਗਰਸ ਆਈ ਨੇ ਵੀ ਪੂਰਵ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਐਲਾਨ ਕਰ ਦਿੱਤਾ। ਇਸ ਟਾਈਮ ਉਹਨਾਂ ਦੇ ਘਰ ਲੋਕ ਆਏ ਹੋਏ ਨੇ, ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਉਹਨਾਂ ਦੀ ਧਰਮ ਪਤਨੀ ਮਮਤਾ ਆਸ਼ੂ ਸਾਡੇ ਨਾਲ ਜੁੜੇ ਹੋਏ ਨੇ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ?
ਕਿਸ ਤਰ੍ਹਾਂ ਦੇਖਦੀ ਹੈ?
ਹਾਂ, ਟਿਕਟ ਮਿਲੀ ਹੈ।
ਟਿਕਟ ਨੂੰ ਬਹੁਤ ਹੀ ਖੁਸ਼ੀ ਹੈ ਔਰ ਸਾਡੀ ਸਾਰੀ ਕਾਂਗਰਸ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਕਿ ਉਹਨਾਂ ਨੇ ਆਸ਼ੂ ਜੀ ਤੇ ਇਹ ਵਿਸ਼ਵਾਸ ਰੱਖਿਆ ਔਰ ਅਸੀਂ ਆਪਣੀ ਪੂਰੀ ਮਿਹਨਤ ਦੇ ਨਾਲ ਇਹ ਇਲੈਕਸ਼ਨ ਲੜਾਂਗੇ ਔਰ ਪ੍ਰਮਾਤਮਾ ਦੀ ਮਿਹਰ ਰਹੇਗੀ ਔਰ ਇਲੈਕਸ਼ਨ ਜਿੱਤਾਂਗੇ ਵੀ ਕਾਂਗਰਸ ਪਾਰਟੀ ਲਈ।
ਅੱਛਾ, ਵਿਪਕਸ਼ ਨੇ ਇੱਕ ਵੋਟ ਲਾਇਆ, ਗੁੱਸਾ ਨਾ ਅਹੰਕਾਰ, ਸੰਜੀਵ ਅਰੋੜਾ ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਇੱਕ ਕਟਾਕਸ਼ ਕੀਤਾ ਉਹਨਾਂ ਨੇ।
ਕਟਾਕਸ਼ ਕਿੱਥੇ ਕੀਤਾ?
ਤੁਹਾਡੇ ਤੇ ਜੀ, ਆਸ਼ੂ ਜੀ ਤੇ।
ਤੇ ਜੇ ਮੈਂ ਕਹਾਂ ਵੀ ਸੇਮ ਇਹੀ ਕਟਾਕਸ਼ ਮੈਂ ਭਗਵੰਤ ਮਾਨ ਜਾਂ ਕੇਜਰੀਵਾਲ ਤੇ ਕਰਾਂ, ਅੱਜ ਕੱਲ੍ਹ ਅੱਜ ਕੱਲ੍ਹ ਸਾਰੇ ਟੀਚਰਾਂ ਨੂੰ ਕੁੱਟ ਪੈ ਰਹੀ ਹੈ, ਪੈ ਰਹੀ ਹੈ ਨਾ?
ਲੋਕਤੰਤਰ ਹੈ, ਤੁਸੀਂ ਕਰ ਸਕਦੇ ਹੋ ਜੀ।
ਉਹਨਾਂ ਦੇ ਆਪ ਦੇ ਪੁਲਿਸ ਵਾਲੇ ਚਿੱਟਾ ਵੇਚਦੇ ਫੜੇ ਜਾ ਰਹੇ ਆ, ਹੈ ਨਾ? ਔਰ ਇੱਥੇ ਆ ਕੇ ਸਾਡੇ ਜਦੋਂ ਫਸਟ ਰੈਲੀ ਕਰਨ ਆਏ ਸੀਗੇ ਤੇ ਕਹਿ ਕੇ ਜੋ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ, ਉਹ ਤੁਸੀਂ ਸਾਰਿਆਂ ਨੇ ਸੁਣਿਆ ਹੈਗਾ ਆ। ਤੇ ਅਹੰਕਾਰ ਤੇ ਗੁੱਸਾ ਕਿੱਥੇ ਆ? ਆਸ਼ੂ ਜੀ ਦੀ ਨਾ ਬੜੀ ਇੱਕ ਟੈਗਲਾਈਨ ਹੈ, ਮਿੱਠਾ ਬੋਲਣ ਵਾਲਿਆਂ ਤੋਂ ਬਚਣਾ ਚਾਹੀਦਾ। ਪੰਜਾਬੀ ਦੀ ਕਹਾਵਤ ਵੀ ਹੈ ਵੀ ਜਿਹੜਾ ਜ਼ਿਆਦਾ ਮਿੱਠਾ ਹੁੰਦਾ ਹੈ ਨਾ, ਉਹ ਜ਼ਿਆਦਾ ਸ਼ੂਗਰ ਡਾਇਬਟੀਜ਼ ਕਰਦਾ ਆ। ਜਿਹੜਾ ਸੱਚ ਬੋਲਦਾ ਜਾਂ ਕੌੜਾ ਬੋਲਦਾ, ਦਿਲ ਦਾ ਬੜਾ ਸਾਫ਼ ਹੁੰਦਾ ਆ।
ਅੱਛਾ, ਕੀ ਕਹਿਣਾ ਚਾਹੋਗੇ, ਜਿਹੜੇ ਤੁਹਾਡੇ ਹਲਕੇ 'ਚ ਜਾਂ ਇਸ ਵਿਧਾਨ ਸਭਾ 'ਚ ਕਿਹੜੇ ਕਿਹੜੇ ਕੰਮ ਤੁਹਾਨੂੰ ਲੱਗਦਾ ਹੈ ਹਜੇ ਪੂਰੀ ਤਰ੍ਹਾਂ ਨਹੀਂ ਹੋਏ ਨੇ?
ਦੇਖੋ, ਦਾਅਵੇ 3 ਸਾਲਾਂ ਦੇ ਬਹੁਤ ਵੱਡੇ ਕੀਤੇ ਜਾ ਰਹੇ ਆ, ਸਾਡੇ ਕੈਂਡੀਡੇਟ ਸਾਹਿਬ ਵੱਲੋਂ ਵੀ ਕੀਤੇ ਜਾ ਰਹੇ ਆ ਔਰ ਸਰਕਾਰ ਵੱਲੋਂ ਵੀ ਕੀਤੇ ਜਾ ਰਹੇ ਆ। ਮੈਂ ਤੁਹਾਡੇ ਚੈਨਲ ਦੇ ਥਰੂ ਹੀ ਸਾਰਿਆਂ ਨੂੰ ਪੁੱਛਣਾ ਚਾਹੁੰਦੀ ਆ, ਜਿਹੜੇ ਕੰਮ ਉਹ ਆਪਣੇ ਗਿਣਾ ਰਹੇ ਆ, ਚਾਹੇ ਉਹ ROB RUB ਹੈ, ਲਈਅਰ ਵੈਲੀਆਂ ਆ, ਸੜਕਾਂ ਹੈਗੀਆਂ ਆ ਜਾਂ ਪਾਰਕ ਹੈਗੇ ਆ, ਉਹ ਤਾਂ ਸਾਰੇ ਆਸ਼ੂ ਜੀ ਦੇ ਸ਼ੁਰੂ ਕਰਵਾਏ ਜਾਂ ਉਹਨਾਂ ਦੇ ਕੀਤੇ ਹੋਏ ਕੰਮ ਹੈ। ਉਹਨਾਂ ਨੇ ਆਪਣਾ ਨਵਾਂ ਕੀ ਕੀਤਾ ਆ? ਜੇ ਉਹਨਾਂ ਨੇ ਏਅਰਪੋਰਟ ਬਣਵਾਇਆ, ਕਹਿੰਦੇ ਆ ਜੀ ਮੈਂ ਏਅਰਪੋਰਟ ਲੈ ਕੇ ਆਇਆ, ਤੇ ਮੈਂ ਸੰਜੀਵ ਅਰੋੜਾ ਜੀ ਨੂੰ ਔਰ ਸਰਕਾਰ ਨੂੰ, ਗੌਰਮੈਂਟ ਨੂੰ ਇਹ ਵੀ ਪੁੱਛਣਾ ਚਾਹੂੰਗੀ, ਜਿਸ ਵੇਲੇ ਏਅਰਪੋਰਟ ਸਟਾਰਟ ਹੋਇਆ ਸੀ ਉਦੋਂ ਤੋਂ MP ਵੀ ਨਹੀਂ ਸੀਗੇ। ਔਰ ਜੇ ਮੈਂ ਦੂਸਰੀ ਗੱਲ ਪੁੱਛਾਂ ਵੀ 3 ਸਾਲ ਲੇਟ ਕਿਉਂ ਹੋਏ ਫਿਰ? ਉਸ ਤੋਂ ਬਾਅਦ ਜਿੰਨੇ ਉਹਨਾਂ ਦੀਆਂ ਆ ਰਿਹਾ ਨਾ ਵੱਡੇ ਵੱਡੇ ਛੱਪ ਕੇ ਵੀ ਅਸੀਂ ਆਹ ਕੀਤਾ, ਆਹ ਕੀਤਾ, ਇਲੈਕਸ਼ਨ ਸ਼ੁਰੂ ਤਾਂ ਹੋਣ ਦੋ, ਇੱਕ ਇੱਕ ਦਾ ਜਵਾਬ ਆਏਗਾ।
ਤੇ ਬਿਲਕੁਲ ਜੀ, ਇਹ ਗੱਲ ਤੁਸੀਂ ਕਹਿ ਰਹੇ ਹੋ ਕਿ ਵਿਕਾਸ ਬਹੁਤ ਹੋਇਆ ਹੈ, ਫਿਰ ਉਹ ਇਹ ਗੱਲ ਕਹਿੰਦੇ ਨੇ ਕਿ ਆਸ਼ੂ ਜੀ ਹਾਰ ਕਿਉਂ ਗਏ? ਜੇ ਅਗਰ ਵਿਕਾਸ ਕੀਤਾ, ਕਿਤੇ ਨਾ ਕਿਤੇ ਜਿੱਤਦੇ ਤਾਂ ਹੀ।
ਜ਼ਰੂਰੀ ਤਾਂ ਨਹੀਂ ਹੈ। ਸ਼ਾਇਦ ਉਸ ਵੇਲੇ ਹਵਾ ਇਸ ਤਰ੍ਹਾਂ ਦੀ ਸੀ ਜਾਂ ਲੋਕ ਕੁਝ ਨਵਾਂ ਚੇਂਜ ਚਾਹੁੰਦੇ ਸੀਗੇ ਕਿ ਅਸੀਂ ਕਿਸੇ ਹੋਰ ਨੂੰ ਮੌਕਾ ਦੇ ਕੇ ਦੇਖੀਏ, ਪਰ ਜਿਹੜਾ ਲੋਕਾਂ ਨੇ ਬਦਲਾਵ ਲੈ ਕੇ ਆਂਦਾ ਸੀਗਾ, ਉਹ ਬਦਲਾਵ ਤੋਂ ਤਾਂ ਹੁਣ ਸਾਰੇ ਹੀ ਦੁਖੀ ਹੈ।
ਅੱਛਾ, ਇੱਕ ਆਰੋਪ ਹੋਰ ਲੱਗ ਰਿਹਾ ਹੈ, ਜਿਹੜੇ ਪੰਜਾਬ ਪ੍ਰਧਾਨ ਨੇ, ਤੁਹਾਡੇ ਵੋਟਾਂ 'ਚ, ਕਈ ਵੋਟਾਂ 'ਚ ਉਹਨਾਂ ਦੀ ਤਸਵੀਰ ਨਹੀਂ ਹੈ, ਜਿਹੜੇ ਇੱਥੇ ਦੇ ਸਾਂਸਦ ਵੀ ਨੇ।
ਦੇਖੋ, ਜਦੋਂ ਆਸ਼ੂ ਜੀ ਵੱਲੋਂ ਵੋਟ ਲੱਗਣਗੇ, ਅਸੀਂ ਆਪਣੀ ਪਾਰਟੀ ਵੱਲੋਂ ਜਦੋਂ ਅਸੀਂ ਅੱਜ ਕੈਂਡੀਡੇਟ ਅਨਾਉਂਸ ਹੋ ਗਏ ਹੈਗੇ ਆ ਔਰ ਆਫੀਸ਼ੀਅਲੀ ਇਲੈਕਸ਼ਨ ਦੀ ਡੇਟ ਆ ਜਾਏਗੀ, ਤਾਂ ਬਿਲਕੁਲ ਜਿਹਦਾ ਜੋ ਅਹੁਦਾ ਹੈਗਾ ਆ, ਜੋ ਸਾਡੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਹੈ, ਸਭ ਦੀ ਬੋਰਡ ਲੱਗਣਗੇ ਔਰ ਸਭ ਦੀ ਫੋਟੋ ਲੱਗੇਗੀ। ਇਹ ਜਿਹੜੇ ਸਾਡੇ ਆਸ਼ੂ ਜੀ ਦੇ ਚਾਹਵਾਨ ਹੈਗੇ ਆ, ਇਹ ਬੋਰਡ ਉਹਨਾਂ ਵੱਲੋਂ ਲੱਗੇ ਹੈਗੇ ਆ।
ਤਿਆਰੀ ਪੂਰੀ ਹੈ ਜੀ?
ਤੁਹਾਨੂੰ ਲੱਗਦਾ ਕਿ ਨਹੀਂ ਕਰਨੀ ਚਾਹੀਦੀ?
ਨਹੀਂ, ਅਸੀਂ ਤਾਂ ਪੁੱਛ ਰਹੇ ਹਾਂ ਜੀ।
ਬਿਲਕੁਲ, ਹਰ ਜਿਹੜਾ ਇਲੈਕਸ਼ਨ ਹੈ ਇੱਕ ਫਾਈਟ ਹੈ ਹੁੰਦੀ ਹੈਗੀ ਹੈ ਔਰ ਪਰਮਾਤਮਾ ਦੀ ਕਿਰਪਾ ਨਾਲ ਕੱਲ ਨਰਾਤਿਆਂ ਵਾਲੇ ਦਿਨ ਟਿਕਟ ਅਨਾਉਂਸ ਹੋਈ ਹੈ, ਅਸ਼ਟਮੀ ਦਾ ਦਿਨ ਹੈਗਾ ਆ, ਮਹਾਰਾਣੀ ਮਿਹਰ ਕਰੇਗੀ।
ਬਿਲਕੁਲ ਜੀ, ਮਮਤਾ ਆਸ਼ੂ ਸੀ, ਇਹਨਾਂ ਨੇ ਕਿਹਾ ਹੈ ਕਿ ਕਿਤੇ ਨਾ ਕਿਤੇ ਜੋ ਕਟਾਕਸ਼ ਉਹਨਾਂ ਨੇ ਕੀਤੇ ਸੀ, ਅਸੀਂ ਵੀ ਉਹਨਾਂ ਦਾ ਜਵਾਬ ਦੇ ਸਕਦੇ ਹਾਂ, ਤੇ ਉਹਨਾਂ ਨੇ ਜਵਾਬ ਵੀ ਦਿੱਤਾ ਹੈ। ਬਿਲਕੁਲ ਕਿਤੇ ਨਾ ਕਿਤੇ ਇੱਕ ਵਿਸ਼ਵਾਸ ਲੈ ਕੇ ਇਸ ਵਿਧਾਨ ਸਭਾ 'ਚ ਉਤਰ ਰਹੇ ਨੇ। ਹੁਣ ਇੱਥੇ ਦੀ ਜਿਹੜੇ ਵੋਟਰ ਨੇ, ਉਹ ਕਿੱਥੇ ਵਿਸ਼ਵਾਸ ਜਤਾਉਂਦੇ ਨੇ, ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ, ਪਰ ਇੱਕ ਵਿਸ਼ਵਾਸ ਤੇ ਕੌਨਫੀਡੈਂਸ ਪੂਰਾ ਹੈ। ਲੇਕਿਨ ਹੁਣ ਇਹ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗੂਗਾ ਕੌਣ ਜਿੱਤਦਾ ਤੇ ਕੌਣ ਹਾਰਦਾ ਹੈ। ਲੁਧਿਆਣਾ ਤੋਂ ANB news ਲਈ ਅਰਵਿੰਦਰ ਸਰਨਾ ਦੀ ਰਿਪੋਰਟ।